ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਆਲੂ ਦੀਆਂ ਟਿੱਕੀਆਂ। ਇਹ ਟਿੱਕੀਆਂ ਬਹੁਤ ਹੀ ਕ੍ਰਿਸਪੀ, ਕੁਰਕਰੀਆਂ ਤੇ ਕਰਾਰੀਆਂ ਬਣ ਕੇ ਤਿਆਰ ਹੁੰਦੀਆਂ ਨੇ ਤੇ ਬਹੁਤ ਟੇਸਟੀ ਲੱਗਦੀਆਂ ਨੇ ਖਾਣ ਦੇ ਵਿੱਚ। ਤੇ ਤੁਸੀਂ ਇੱਕ ਵਾਰ ਜੇ ਘਰਾਂ ਬਣਾ ਲਈਆਂ ਤਾਂ ਤੁਸੀਂ ਬਾਜ਼ਾਰ ਵਿੱਚੋਂ ਖਾਣਾ ਭੁੱਲ ਜਾਵੋਗੇ। ਹਾਂਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇੱਥੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੋਂ ਇੱਕ ਰਿਕੁਐਸਟ ਆ, ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇੱਥੇ ਆਪਾਂ ਟਿੱਕੀਆਂ ਬਣਾਉਣ ਦੇ ਲਈ ਸੱਤ ਤੋਂ ਅੱਠ ਆਲੂ ਲੈ ਲਏ ਨੇ ਜੀ। ਆਲੂਆਂ ਨੂੰ ਆਪਾਂ ਨੇ ਛਿੱਲ ਕੇ ਠੰਡਾ ਕਰਕੇ ਮਤਲਬ ਕਿ ਥੋੜੀ ਦੇਰ ਲਈ ਫਰਿੱਜ ਵਿੱਚ ਰੱਖ ਦਿੱਤਾ ਸੀਗਾ। ਬਿਲਕੁਲ ਠੰਡੇ ਹੋਣੇ ਚਾਹੀਦੇ ਆ, ਗਰਮ ਗਰਮ ਆਲੂਆਂ ਦੀਆਂ ਟਿੱਕੀਆਂ ਨਹੀਂ ਬਣਾਉਣੀਆਂ, ਠੀਕ ਹੈ ਜੀ। ਆਲੂਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਹੱਥਾਂ ਨਾਲ ਮੈਸ਼ ਕਰ ਲਵਾਂਗੇ। ਬਿਲਕੁਲ ਵੀ ਇਹਦੇ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ, ਚੰਗੀ ਤਰ੍ਹਾਂ ਦੇ ਨਾਲ ਮੁਲਾਇਮ ਹੋਣੇ ਚਾਹੀਦੇ। ਕੱਦੂਕਸ਼ ਨਹੀਂ ਦੇਖੋ ਇੱਥੇ ਆਪਾਂ ਨੇ ਕਰਨੇ ਹੈਗੇ। ਤੇ ਆਲੂ ਜਿਹੜੇ ਠੰਡੇ ਹੋਣੇ ਚਾਹੀਦੇ, ਤੁਹਾਨੂੰ ਦੱਸ ਦਿੱਤਾ ਆਪਾਂ। ਤੇ ਇਹਨਾਂ ਨੂੰ ਕੱਦੂਕਸ਼ ਬਿਲਕੁਲ ਵੀ ਨਹੀਂ ਕਰਨਾ ਤੇ ਹੱਥਾਂ ਨਾਲ ਹੀ ਆਪਾਂ ਮੈਸ਼ ਕਰਨਾ ਹੈ, ਠੀਕ ਹੈ ਜੀ। ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਟਿੱਕੀਆਂ ਬਣਾ ਲਈਆਂ, ਤੁਸੀਂ ਬਾਜ਼ਾਰ ਚੋਂ ਖਾਣਾ ਭੁੱਲ ਜਾਓਗੇ ਜੀ। ਤੇ ਬਸ ਥੋੜੀ ਜਿਹੀ ਮਿਹਨਤ ਦੀ ਲੋੜ ਹੁੰਦੀ ਹੈ, ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਬਣ ਜਾਂਦੀਆਂ ਨੇ। ਬਾਜ਼ਾਰ ਵਾਲੀਆਂ ਟਿੱਕੀਆਂ ਹੈਵੀ ਬਣਦੀਆਂ ਨੇ, ਤੁਸੀਂ ਦੇਖਿਆ ਹੋਊਗਾ ਅਕਸਰ ਬਾਹਰੋਂ ਕੁਰਕਰੀਆਂ ਹੁੰਦੀਆਂ ਨੇ ਤੇ ਵਿੱਚੋਂ ਉਹ ਭਾਰੀ ਭਾਰੀ ਜਿਹੀਆਂ ਹੁੰਦੀਆਂ ਨੇ। ਜਿਹੜੀਆਂ ਆਪਾਂ ਟਿੱਕੀਆਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਇਹ ਟਿੱਕੀਆਂ ਬਿਲਕੁਲ ਹਲਕੀਆਂ ਟਿੱਕੀਆਂ ਬਣ ਕੇ ਤਿਆਰ ਹੋਣਗੀਆਂ ਤੇ ਤੁਹਾਨੂੰ ਖਰਾਬ ਵੀ ਨਹੀਂ ਕਰਨਗੀਆਂ। ਤੇ ਦੇਖੋ ਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਆਲੂ ਜਿਹੜੇ ਆ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਏ ਆ, ਹੱਥਾਂ ਨਾਲ ਹੀ ਕਰਨੇ ਨੇ ਇਹ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੁਛ ਕੁ ਚੀਜ਼ਾਂ ਜਿਹਦੇ ਨਾਲ ਕਿ ਟਿੱਕੀ ਜਿਹੜੀ ਆਪਣੀ ਟੇਸਟੀ ਬਣੇਗੀ। ਹਾਂਜੀ, ਦੇਖੋ ਇੱਥੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਥੋੜੇ ਜਿਹੇ ਪੱਤੇ ਪੁਦੀਨੇ ਦੇ, ਇਹਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਏ। ਬਸ ਥੋੜੇ ਜਿਹੇ ਹੀ ਪਾਣੇ ਆ, ਜ਼ਿਆਦਾ ਨਹੀਂ, ਬਰੀਕ ਬਰੀਕ ਕੱਟ ਦੇਵਾਂਗੇ। ਦੇਖੋ ਆਪਾਂ ਨੇ ਪੁਦੀਨਾ ਕੱਟ ਲਿਆ ਹੈ ਤੇ ਹੁਣ ਆਪਾਂ ਥੋੜਾ ਜਿਹਾ ਪਾ ਦੇਵਾਂਗੇ ਜੀ ਧਨੀਆ, ਹਰਾ ਧਨੀਆ ਪਾ ਦੇਵਾਂਗੇ ਇਹਦੇ ਵਿੱਚ ਆਪਾਂ, ਇਹ ਵੀ ਬੜਾ ਵਧੀਆ ਲੱਗਦਾ ਹੈ। ਇਹ ਪਾ ਦੇਵਾਂਗੇ ਜੀ ਆਪਾਂ ਤਿੰਨ ਚਾਰ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹ ਆਪਾਂ ਨੇ ਲਈਆਂ ਜੀ ਤਿੰਨ ਆਪਣੇ ਕੋਲ ਸੁੱਕੀਆਂ ਲਾਲ ਮਿਰਚਾਂ ਘਰੇ ਸੁਕਾਈਆਂ ਹੋਈਆਂ ਪਈਆਂ ਨੇ। ਆਪਾਂ ਤਿੰਨ ਮਿਰਚਾਂ ਨੂੰ ਚਿੱਲੀ ਕਟਰ ਦੇ ਵਿੱਚ ਇਹਨੂੰ ਪੀਸ ਲਿਆ ਹੈ। ਤੁਸੀਂ ਮਿਕਸੀ 'ਚ ਵੀ ਇਹਨੂੰ ਗ੍ਰਾਈਂਡ ਕਰ ਸਕਦੇ ਹੋ ਤੇ ਤੁਸੀਂ ਜਿਹੜੇ ਬਾਜ਼ਾਰ 'ਚੋਂ ਚਿੱਲੀ ਫਲੇਕਸ ਆਉਂਦੇ ਉਹ ਵੀ ਪਾ ਸਕਦੇ ਹੋ, ਬੜੇ ਵਧੀਆ ਲੱਗਦੇ ਨੇ ਇਹ ਵੀ। ਤੇ ਛੋਟੀ ਚਮਚ ਲਈ ਹੈ ਜੀ ਆਪਾਂ ਨੇ ਜੀਰੇ ਦੀ, ਇਹ ਵੀ ਪਾ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਕਾਲਾ ਨਮਕ ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਸਾਦਾ ਨਮਕ, ਰੈਗੂਲਰ ਜਿਹੜਾ ਆਪਾਂ ਘਰੇ ਖਾਂਦੇ ਹਾਂ, ਅਸੀਂ ਸੇਂਦਾ ਨਮਕ ਵਰਤਦੇ ਹਾਂ ਜੀ, ਆਪਾਂ ਉਹੀ ਪਾ ਲਿਆ ਏ। ਇੱਥੇ ਲਿਆ ਹੈ ਜੀ ਆਪਾਂ ਨੇ ਅੱਧਾ ਨਿੰਬੂ, ਇਹ ਵੀ ਆਪਾਂ ਨਿਚੋੜ ਦੇਵਾਂਗੇ। ਇਹਦੇ ਵਿੱਚੋਂ ਆਪਾਂ ਬੀਜ ਜਿਹੜੇ ਹਟਾ ਦਿੱਤੇ ਆ।
ਇੱਥੇ ਲਿਆਏ ਜੀ ਆਪਾਂ ਨੇ ਚਾਵਲਾਂ ਦਾ ਆਟਾ। ਆਪਾਂ ਇਹਦੇ ਵਿੱਚ ਕੋਈ ਵੀ ਕੋਰਨ ਸਟਾਰਚ, ਕੋਈ ਵੀ ਅਰਾਰੋਟ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਪਾਵਾਂਗੇ ਜਿਹਦੇ ਨਾਲ ਟਿੱਕੀ ਹੈਵੀ ਬਣੇ। ਚਾਵਲ ਆਪਾਂ ਨੇ ਧੋ ਲਏ ਸੀ ਤੇ ਧੋਣ ਤੋਂ ਬਾਅਦ ਇਹਨਾਂ ਨੂੰ ਸੁਕਾ ਲਿਆ ਸੀ ਤੇ ਫਿਰ ਆਪਾਂ ਪੀਸ ਲਏ ਸੀ, ਤੇ ਆਪਾਂ ਘਰ ਦੇ ਵਿੱਚ ਹੀ ਇਹ ਆਟਾ ਜਿਹੜਾ ਇਹ ਮਿਕਸੀ ਦੇ ਵਿੱਚ ਪੀਸ ਕੇ ਤਿਆਰ ਕੀਤਾ ਹੈ। ਇਹ ਪਾ ਦੇਵਾਂਗੇ ਜੀ ਆਪਾਂ ਚਾਰ ਚਮਚ। ਪਹਿਲਾਂ ਆਪਾਂ ਚਾਰ ਚਮਚ ਦੀ ਵਰਤੋਂ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਫਿਰ ਚੈੱਕ ਕਰ ਲਵਾਂਗੇ। ਤੇ ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਲਾ ਲਈਏ। ਦੇਖੋ ਜੀ, ਇੱਥੇ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਮਿਲਾ ਲਈਆਂ ਨੇ। ਇਹ ਮੈਨੂੰ ਥੋੜਾ ਜਿਹਾ ਢਿੱਲਾ ਲੱਗ ਰਿਹਾ ਹੈ, ਇਹਦੇ ਵਿੱਚ ਆਪਾਂ ਦੋ ਚਮਚ ਹੋਰ ਪਾ ਦੇਵਾਂਗੇ। ਇਹਦੇ ਨਾਲ ਇੱਕ ਤਾਂ ਨਾ ਵਾਈਂਡਿੰਗ ਵਧੀਆ ਆ ਜਾਂਦੀ ਹੈ ਟਿੱਕੀ ਤੇ। ਤੇ ਦੇਖੋ, ਆਹ ਵਾਲਾ ਚਮਚ ਹੈ, ਠੀਕ ਹੈ ਜੀ। ਇਹ ਵਾਲੇ ਆਪਾਂ ਨੇ ਟੋਟਲ ਛੇ ਸਾਢੇ ਛੇ ਚਮਚ ਪਾਏ ਆ ਆਟੇ ਦੇ ਸੱਤ ਅੱਠ ਆਲੂਆਂ ਦੇ ਵਿੱਚ। ਤੇ ਇਹਦੇ ਨਾਲ ਨਾ ਮਤਲਬ ਕਿ ਵਾਈਂਡਿੰਗ ਜਿਹੜੀ ਹੈ ਵਧੀਆ ਆ ਜਾਂਦੀ ਆ ਤੇ ਟਿੱਕੀ ਜਿਹੜੀ ਹੈ ਹੈਵੀ ਵੀ ਨਹੀਂ ਬਣਦੀ। ਤੁਸੀਂ ਟਿੱਕੀਆਂ ਸਿੰਪਲ ਤਰੀਕੇ ਨਾਲ ਵੀ ਬਣਾ ਸਕਦੇ ਹੋ, ਸਟਫਿੰਗ ਵਾਲੀਆਂ ਬਣਾਉਣੀਆਂ, ਜਿਵੇਂ ਚਨਾ ਦਾਲ ਦੀ ਸਟਫਿੰਗ ਕਰਨੀ ਆ ਜਾਂ ਮਟਰਾਂ ਦੀ ਸਟਫਿੰਗ ਕਰਨੀ ਆ, ਤੁਸੀਂ ਸਟਫਿੰਗ ਵਾਲੀਆਂ ਵੀ ਭਰਮੀ ਟਿੱਕੀ ਵੀ ਮਤਲਬ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੇ ਹੁਣ ਦੇਖੋ ਜੀ, ਇਹ ਬਿਲਕੁਲ ਸਹੀ ਲੱਗ ਰਿਹਾ ਹੈ, ਇੱਕਦਮ ਹੋ ਚੁੱਕਿਆ ਹੈ ਬਿਲਕੁਲ ਸਹੀ। ਦੇਖੋ, ਇੱਥੇ ਹੁਣ ਆਪਾਂ ਟਿੱਕੀਆਂ ਬਣਾ ਕੇ ਕਰ ਲਵਾਂਗੇ ਤਿਆਰ। ਤੇ ਹੱਥ ਦੇ ਉੱਤੇ ਆਪਾਂ ਥੋੜਾ ਜਿਹਾ ਘਿਓ ਲਗਾ ਲਿਆ ਏ ਤੇ ਇਦਾਂ ਆਪਾਂ ਆਲੂ ਲੈ ਲਵਾਂਗੇ ਆਪਣੇ ਹਿਸਾਬ ਦੇ ਨਾਲ ਤੇ ਆਪਾਂ ਟਿੱਕੀ ਬਣਾ ਲਵਾਂਗੇ ਜੀ। ਟਿੱਕੀ ਦੀ ਸ਼ੇਪ ਦੇ ਦੇਵਾਂਗੇ ਇਹਨੂੰ। ਲੋ ਜੀ, ਇਸ ਤਰੀਕੇ ਦੇ ਨਾਲ ਆਪਾਂ ਟਿੱਕੀ ਬਣਾ ਕੇ ਤਿਆਰ ਕਰ ਲਵਾਂਗੇ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਮੈਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੀ। ਦੇਖੋ, ਮੈਂ ਦੋ ਟਿੱਕੀਆਂ ਇੱਧਰ ਬਣਾ ਲਈਆਂ ਨੇ ਤੇ ਆਪਾਂ ਬਾਕੀ ਦੀਆਂ ਵੀ ਇਸੇ ਤਰ੍ਹਾਂ ਬਣਾ ਲਈਏ, ਫਿਰ ਆਪਾਂ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਨੇ ਟਿੱਕੀਆਂ ਬਣਾ ਕੇ ਕਰ ਲਈਆਂ ਤਿਆਰ। ਆਪਣੇ ਕੋਲੇ ਦਸ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇ। ਇਹਨਾਂ ਨੂੰ ਹੁਣ ਆਪਾਂ ਕਰਾਂਗੇ ਜੀ ਫਰਾਈ। ਇੱਥੇ ਆਪਾਂ ਨੇ ਤੇਲ ਕਰ ਲਿਆ ਜੀ ਸਰੋਂ ਦਾ ਗਰਮ। ਤੁਸੀਂ ਰਿਫਾਈਨਡ ਆਇਲ 'ਚ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹੋ। ਤੇ ਇਦਾਂ ਆਪਾਂ ਇਹਨਾਂ ਨੂੰ ਛੱਡ ਦੇਵਾਂਗੇ। ਆਪਾਂ ਦੋ ਦੋ ਪਾ ਕੇ ਇਹਦੇ ਵਿੱਚ ਕਰਾਂਗੇ ਕਿਉਂਕਿ ਆਪਣੇ ਕੋਲ ਪੈਨ ਹੈਗਾ ਛੋਟਾ। ਜਦੋਂ ਮੈਂ ਟਿੱਕੀਆਂ ਬਣਾ ਰਹੀ ਸੀ, ਤੇਲ ਮੈਂ ਉਦੋਂ ਹੀ ਗਰਮ ਹੋਣ ਦੇ ਲਈ ਰੱਖ ਦਿੱਤਾ ਸੀਗਾ। ਤੇਲ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਮੈਂ ਇਹਨਾਂ ਨੂੰ ਮਤਲਬ ਕਿ ਤੇ ਸੇਕ ਜਿਹੜਾ ਆ ਗੈਸ ਦਾ ਮੈਂ ਮੀਡੀਅਮ ਕਰ ਲਿਆ ਸੀ। ਆਪਾਂ ਤੇਜ਼ ਸੇਕ ਦੇ ਉੱਤੇ ਇਹਨਾਂ ਨੂੰ ਨਹੀਂ ਫਰਾਈ ਕਰਨਾ, ਬਿਲਕੁਲ ਮੀਡੀਅਮ ਸੇਕ ਤੇ ਆਪਾਂ ਫਰਾਈ ਕਰਾਂਗੇ ਇਹਨਾਂ ਨੂੰ। ਦੇਖੋ, ਹੁਣ ਆਪਾਂ ਇਹਦਾ ਪਾਸਾ ਜਿਹੜਾ ਹਜੇ ਨਹੀਂ ਪਲਟਾਂਗੇ, ਥੋੜੀ ਦੇਰ ਤੱਕ ਆਪਾਂ ਇਹਦਾ ਪਾਸਾ ਜਿਹੜਾ ਪਲਟਾਂਗੇ। ਜੇਕਰ ਤੁਸੀਂ ਟਿੱਕੀਆਂ ਜ਼ਿਆਦਾ ਬਣਾ ਰਹੇ ਹੋ ਤਾਂ ਤੁਸੀਂ ਟਿੱਕੀਆਂ ਜੇ ਮਤਲਬ ਕਿ ਜਿੱਦਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਕਈ ਵਾਰੀ ਹੈ ਨਾ, ਤੁਸੀਂ ਇਹਨਾਂ ਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਜਿੰਨੀਆਂ ਕੁ ਤੁਸੀਂ ਫਰਾਈ ਕਰਨੀਆਂ ਨੇ ਉਨੀਆਂ ਕੁ ਤੁਸੀਂ ਕੱਢ ਸਕਦੇ ਹੋ, ਠੀਕ ਹੈ ਜੀ। ਤੇ ਇਹਨਾਂ ਨੂੰ ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਹੋ, ਪਹਿਲਾਂ ਬਣਾ ਕੇ ਤੁਸੀਂ ਰੱਖ ਸਕਦੇ ਹੋ। ਇੱਥੇ ਦੇਖੋ ਜੀ, ਸਾਈਡਾਂ ਤੋਂ ਇਹ ਬਰਾਊਨ ਜਿਹਾ ਹੋਣ ਲੱਗ ਗਿਆ ਹੈ। ਹੁਣ ਇਹਨੂੰ ਆਪਾਂ ਪਲਟ ਦੇਵਾਂਗੇ, ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ ਪਲਟਾਂਗੇ ਆਪਾਂ।
ਤੇ ਲੋ ਜੀ, ਇੱਧਰਲੀ ਸਾਈਡ ਨੂੰ ਵੀ ਇੱਕ ਟਿੱਕੀ ਦੇ ਵਿੱਚ ਪੈ ਜਾਣੀ ਆ ਤੇ ਆਪਾਂ ਇਹ 'ਚ ਪਾ ਦਾਂਗੇ। ਤੁਸੀਂ ਜਿਹੜਾ ਦੂਜਾ ਤਵਾ ਹੁੰਦਾ ਆ ਉਹ ਵੀ ਲੈ ਸਕਦੇ ਹੋ, ਤੇ ਜੇ ਫਲੈਟ ਫਲੈਟ ਪੈਨ ਹੈਗਾ ਤੁਹਾਡੇ ਕੋਲ ਤੁਸੀਂ ਉਹ ਵੀ ਲੈ ਸਕਦੇ ਹੋ। ਆਪਣੇ ਕੋਲੇ ਫਰਾਈਂਗ ਪੈਨ ਜਿਹੜਾ ਛੋਟਾ ਆ, ਇਸ ਕਰਕੇ ਆਪਾਂ ਨੂੰ ਇਦਾਂ ਦੋ ਦੋ ਤਿੰਨ ਤਿੰਨ ਕਰਕੇ ਹੀ ਫਰਾਈ ਕਰਨੀਆਂ ਪੈਣਗੀਆਂ। ਤੇ ਆਪਾਂ ਇਦਾਂ ਹੀ ਅਲਟ ਪਲਟ ਜਿਹਾ ਕਰਦੇ ਹੋਏ ਇਹਨੂੰ ਦੋਨਾਂ ਪਾਸੇ ਤੋਂ ਸੇਕ ਲਵਾਂਗੇ। ਵਾਲੀ ਟਿੱਕੀ ਹੈ ਜਿਹੜੀ, ਇਹ ਵੀ ਸਾਈਡਾਂ ਤੋਂ ਫਰਾਈ ਹੋ ਗਈ ਸੀ, ਇਹ ਵੀ ਆਪਾਂ ਇਹਦਾ ਵੀ ਪਾਸਾ ਪਲਟ ਦਿੱਤਾ ਹੈ। ਹੁਣ ਆਪਾਂ ਇਹਨਾਂ ਨੂੰ ਵੀ ਇੱਕ ਵਾਰ ਚੈੱਕ ਕਰ ਲੈਂਦੇ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਤੋਂ ਵੀ ਹੋ ਗਈਆਂ ਨੇ ਫਰਾਈ, ਤੇ ਇਹਨੂੰ ਵੀ ਆਪਾਂ ਦੇਖ ਲੈਂਦੇ ਆ। ਇਹ ਦੇਖੋ ਜੀ, ਇਹ ਹੋ ਚੁੱਕੀਆਂ ਨੇ। ਤੇ ਹੁਣ ਨਾ ਆਪਾਂ ਨੇ ਸੇਕ ਜਿਹੜਾ ਹੈ ਥੋੜਾ ਜਿਹਾ ਵੱਧ ਕਰ ਲੈਣਾ ਹੈ, ਠੀਕ ਹੈ ਜੀ। ਥੋੜਾ ਜਿਹਾ ਵੱਧ ਸੇਕ ਕਰਕੇ ਹੁਣ ਇਹਨਾਂ ਨੂੰ ਆਪਾਂ ਕ੍ਰਿਸਪੀ ਜਿਹਾ ਕਰ ਲੈਣਾ ਹੈ, ਕਿਉਂਕਿ ਜੇ ਆਪਾਂ ਪਹਿਲਾਂ ਹੀ ਇਹਨਾਂ ਨੂੰ ਵੱਧ ਸੇਕ ਤੇ ਪਾਵਾਂਗੇ ਜਲ ਜਾਂਦੀਆਂ ਨੇ ਤੇ ਅੰਦਰੋਂ ਕੱਚੀਆਂ ਰਹਿ ਜਾਂਦੀਆਂ ਨੇ। ਵੈਸੇ ਤਾਂ ਇਹ ਬਿਲਕੁਲ ਹਲਕੀ ਹਲਕੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ, ਜਿਵੇਂ ਬਾਜ਼ਾਰ ਵਾਲੀ ਵਿੱਚੋਂ ਹੈਵੀ ਹੁੰਦੀ ਹੈ ਉਦਾਂ ਨਹੀਂ ਹੁੰਦੀ ਜੀ ਇਹ ਟਿੱਕੀ। ਤੇ ਇਹਨੂੰ ਹੁਣ ਆਪਾਂ ਇਦਾਂ ਮਤਲਬ ਕਿ ਘੱਟ ਵੀ ਨਹੀਂ ਹੈਗਾ ਤੇ ਫੁੱਲ ਵੀ ਨਹੀਂ ਹੈਗਾ, ਮਤਲਬ ਕਿ ਹਾਈ ਟੂ ਮੀਡੀਅਮ ਜਿਹਾ ਹੈ, ਉੱਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕ੍ਰਿਸਪੀ ਕਰ ਲਵਾਂਗੇ। ਦੇਖੋ ਜੀ, ਆਪਾਂ ਨੇ ਅਲਟ ਪਲਟ ਕਰਦੇ ਹੋਏ ਟਿੱਕੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਸੇਕ ਲਿਆ ਹੈ। ਤੇ ਉਧਰ ਮੈਂ ਇੱਕ ਤਵਾ ਵੀ ਰੱਖ ਲਿਆ ਹੈ, ਇੱਕ ਇੱਕ ਮੈਂ ਤਵੇ ਦੇ ਉੱਤੇ ਵੀ ਕਰੀ ਜਾਵਾਂਗੀ ਕਿ ਛੇਤੀ ਹੋ ਜਾਵੇ ਇਹ। ਤੇ ਦੇਖੋ ਜੀ, ਇੱਧਰ ਆਪਾਂ ਨੇ ਇਸ ਤਰ੍ਹਾਂ ਪਲੇਟ 'ਚ ਨਾ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਆ, ਇਦਾਂ ਆਪਾਂ ਨੇ ਕੜਾਹੀ 'ਚੋਂ ਕੱਢਣੀ, ਤੇਲ 'ਚੋਂ ਕੱਢਣੀਆਂ ਨੇ ਤੇ ਆਪਾਂ ਨੇ ਸਿੱਧਾ ਡਾਇਰੈਕਟ ਪਲੇਟ ਵਿੱਚ ਰੱਖ ਲੈਣੀ ਆ, ਕੋਈ ਟਿਸ਼ੂ ਪੇਪਰ ਜਾਂ ਕੋਈ ਨੈਪਕਿਨ ਪੇਪਰ ਆਪਾਂ ਨਹੀਂ ਰੱਖਣਾ, ਠੀਕ ਹੈ ਜੀ। ਜੇ ਆਪਾਂ ਟਿਸ਼ੂ ਪੇਪਰ ਦੇ ਉੱਤੇ ਇਹਨੂੰ ਰੱਖਾਂਗੇ ਤਾਂ ਇਹ ਨਰਮ ਪੈ ਜਾਣਗੀਆਂ, ਕੁਰਕਰੀਆਂ ਨਹੀਂ ਰਹਿਣਗੀਆਂ। ਇਸ ਗੱਲ ਦਾ ਖਾਸ ਤੁਸੀਂ ਧਿਆਨ ਰੱਖਿਓ। ਤੇ ਹਜੇ ਦੇਖੋ ਜੀ, ਆਪਾਂ ਨੇ ਗਰਮ ਗਰਮ ਕੱਢੀਆਂ ਨੇ, ਬਹੁਤ ਕੁਰਕਰੀਆਂ ਬਣੀਆਂ ਨੇ। ਆਪਾਂ ਤੁਹਾਨੂੰ ਬਾਅਦ ਵਿੱਚ ਵੀ ਇਹਦਾ ਰਿਜ਼ਲਟ ਦਿਖਾਉਂਦੇ ਆ। ਡਾਇਰੈਕਟ ਪਲੇਟ ਵਿੱਚ ਕੱਢਿਓ ਤੁਸੀਂ। ਦੇਖੋ ਜੀ, ਆਪਾਂ ਤਵੇ ਦੇ ਉੱਤੇ ਵੀ ਰੱਖੀ ਹੋਈ ਆ, ਇਸ ਤਰੀਕੇ ਦੇ ਨਾਲ ਇੱਧਰ ਵੀ ਹੋਈ ਜਾ ਰਹੀ ਆ। ਇੱਧਰ ਆਪਾਂ ਹੁਣ ਬਾਕੀ ਦੀਆਂ ਪਾ ਦੇਵਾਂਗੇ। ਤੇ ਦੇਖੋ ਜੀ, ਇਸੇ ਤਰੀਕੇ ਦੇ ਨਾਲ ਆਪਾਂ ਅਲਟ ਪਲਟ ਜਿਹਾ ਕਰਦੇ ਹੋਏ ਚੰਗੀ ਤਰ੍ਹਾਂ ਦੇ ਨਾਲ ਸੇਕ ਕੇ ਸਾਰੀਆਂ ਟਿੱਕੀਆਂ ਤਿਆਰ ਕਰਕੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਲੋ ਜੀ, ਆਪਾਂ ਨੇ ਫਿਰ ਉਸ ਤਰ੍ਹਾਂ ਪਾ ਦਿੱਤੀਆਂ। ਹੁਣ ਆਪਾਂ ਤੁਹਾਨੂੰ ਸਾਰੀਆਂ ਟਿੱਕੀਆਂ ਫਰਾਈ ਹੋਣ ਤੋਂ ਬਾਅਦ ਮਿਲਾਂਗੇ ਜੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਇਸ ਕਰਕੇ ਆਪਾਂ ਸਾਰੀਆਂ ਬਣਾ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ। ਤੇ ਦੇਖੋ ਜੀ, ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਕਰ ਲਈਆਂ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇੱਕਦਮ ਕ੍ਰਿਸਪੀ ਕੁਰਕਰੀਆਂ ਬਣ ਕੇ ਤਿਆਰ ਹੋਈਆਂ ਨੇ। ਇਹ ਦੋ ਤਿੰਨ ਨੇ ਜਿਹੜੀਆਂ ਆਪਾਂ ਤਵੇ ਦੇ ਉੱਤੇ ਸੇਕੀਆਂ ਨੇ, ਇਹ ਵਾਲੀਆਂ ਇਹ ਆਪਾਂ ਘੱਟ ਤੇਲ ਦੇ ਵਿੱਚ ਸੇਕੀਆਂ ਨੇ ਜੀ, ਇੱਕ ਇਹ ਵਾਲੀ ਆ ਤੇ ਬਾਕੀ ਸਾਰੀਆਂ ਆਪਾਂ ਪੈਨ ਦੇ ਵਿੱਚ ਸੇਕੀਆਂ ਨੇ। ਤੁਸੀਂ ਟਿੱਕੀ ਦੇਖ ਸਕਦੇ ਹੋ ਬਿਲਕੁਲ ਕੁਰਕਰੀ ਬਣ ਕੇ ਤਿਆਰ ਹੋਈ ਆ। ਇਹ ਵਾਲੀਆਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀਆਂ ਆਪਾਂ ਪੈਨ 'ਚ ਸੇਕੀਆਂ ਨੇ, ਠੀਕ ਹੈ ਜੀ। ਇੱਕਦਮ ਕੁਰਕਰੀਆਂ ਬਣ ਕੇ ਤਿਆਰ ਹੁੰਦੀਆਂ ਨੇ ਟਿੱਕੀਆਂ। ਤੇ ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਸਰਵ। ਹਾਂਜੀ, ਆਪਾਂ ਸਰਵ ਕਰਨ ਦੇ ਲਈ ਇੱਧਰ ਲੈ ਲਈ ਹੈ ਜੀ ਗ੍ਰੀਨ ਚਟਣੀ। ਆਪਾਂ ਧਨੀਆ, ਪੁਦੀਨਾ ਤੇ ਥੋੜਾ ਜਿਹਾ ਦਹੀਂ, ਹਰੀਆਂ ਮਿਰਚਾਂ ਪਾ ਕੇ ਇਹਨੂੰ ਪੀਸ ਲਿਆ ਏ। ਤੇ ਇਹ ਲਈ ਆਪਾਂ ਨੇ ਲਾਲ ਚਟਣੀ, ਇਮਲੀ ਦੀ ਖੱਟੀ ਮਿੱਠੀ ਚਟਣੀ ਲੈ ਲਈ ਆ। ਇਹ ਲਿਆ ਜੀ ਆਪਾਂ ਨੇ ਦਹੀਂ। ਦਹੀਂ ਦੇ ਵਿੱਚ ਆਪਾਂ ਨੇ ਇੱਕ ਚਮਚ ਖੰਡ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਫੈਂਟ ਲਿਆ, ਦਹੀਂ ਆਪਾਂ ਮੁਲਾਇਮ ਕਰ ਲਿਆ ਹੈ ਜੀ। ਇੱਧਰ ਆਪਣੀਆਂ ਪਈਆਂ ਨੇ ਟਿੱਕੀਆਂ। ਆਪਾਂ ਇਹਨਾਂ ਨੂੰ ਬਿਲਕੁਲ ਸਟਰੀਟ ਸਟਾਈਲ ਜਿਹੜਾ ਆ ਸਜਾ ਕੇ ਬੱਚਿਆਂ ਨੂੰ ਮਤਲਬ ਸਰਵ ਕਰਕੇ ਦਵਾਂਗੇ, ਠੀਕ ਹੈ ਜੀ। ਇਹਦੇ ਉੱਤੇ ਰੱਖ ਲਾਂਗੇ ਆਪਾਂ ਦੋ ਟਿੱਕੀਆਂ।
ਲੋ ਜੀ, ਆਪਾਂ ਟਿੱਕੀਆਂ ਰੱਖ ਲਈਆਂ ਨੇ ਤੇ ਹੁਣ ਆਪਾਂ ਇਹਦੇ ਉੱਤੇ ਪਾ ਦੇਵਾਂਗੇ ਦਹੀਂ। ਦਹੀਂ ਇਹ ਜ਼ਿਆਦਾ ਪਤਲਾ ਨਹੀਂ ਮਤਲਬ ਕਿ ਚਾਹੀਦਾ ਹੁੰਦਾ, ਥੋੜਾ ਗਾੜਾ ਹੀ ਹੁੰਦਾ ਏ, ਤਾਂ ਜਿਹੜਾ ਕਿ ਟਿੱਕੀ ਦੇ ਉੱਤੇ ਟਿਕ ਸਕੇ, ਠੀਕ ਹੈ ਜੀ। ਤੇ ਦੋਨਾਂ ਦੇ ਉੱਤੇ ਆਪਾਂ ਦਹੀਂ ਪਾ ਦੇਵਾਂਗੇ। ਤੁਸੀਂ ਇਹਨਾਂ ਨੂੰ ਕੱਲੀ ਚਟਣੀ ਨਾਲ ਵੀ ਖਾ ਸਕਦੇ ਹੋ, ਦਹੀਂ ਨਹੀਂ ਪਾਣਾ ਤੁਸੀਂ ਮਤਲਬ ਕਿ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਪਾ ਦੇਵਾਂਗੇ ਆਪਾਂ ਰੈੱਡ ਚਟਣੀ। ਇਹਦੀ ਜਿਹੜੀ ਰੈਸਪੀ ਆਪਣੇ ਚੈਨਲ ਦੇ ਉੱਤੇ ਪਈ ਹੈ ਜੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਥੋੜੀ ਜਿਹੀ ਪਾ ਦਾਂਗੇ ਜੀ ਆਪਾਂ ਇਹਦੇ ਉੱਤੇ ਗ੍ਰੀਨ ਚਟਣੀ। ਦੇਖੋ, ਇੱਥੇ ਆਪਾਂ ਥੋੜੇ ਜਿਹੇ ਜਿਹੜੇ ਇਦਾਂ ਪਿਆਜ਼ ਦੇ ਰਿੰਗਸ ਜੇ ਰੱਖ ਦਾਂਗੇ ਤਾਂ ਜੋ ਦੇਖਣ ਦੇ ਵਿੱਚ ਥੋੜਾ ਸੋਹਣਾ ਲੱਗੇ। ਇਹ ਲੋ ਜੀ, ਆਪਾਂ ਪਲੇਟ ਕਰ ਲਈ ਹੈ ਤਿਆਰ। ਤੇ ਤੁਹਾਨੂੰ ਇਹ ਟਿੱਕੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਕਰੋ ਜੀ ਇੰਜੋਏ, ਤੇ ਆਪਾਂ ਦਿੰਨੇ ਆਪਣੇ ਚਟੋਰਿਆਂ ਨੂੰ, ਆ ਜਾਓ ਤੁਸੀਂ ਵੀ ਖਾ ਲਓ ਜੀ। ਤੇ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।